ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਸੰਗਤ ਜੀ, ਜਿਵੇਂ ਵੀਰੋ ਆਪ ਜਾਣਦੇ ਹੋ ਕਿ Manvta Di Seva Birdh Ashram ਪਿੰਡ ਲੇਹਲ ਵਿੱਚ, ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ ਵਿੱਚ ਆਪ ਸਭ ਸੰਗਤ ਜੋ ਨਾਲ ਅਸੀਂ ਜਿਹੜੀ ਸੇਵਾ ਕਰਦੇ ਹਾਂ। ਸਾਡੇ ਕੋਲ ਕਰੀਬ ਇਸ ਟਾਈਮ ਚਾਲੀ ਦੇ ਕਰੀਬ ਜਿਹੜੇ ਸਾਡੇ ਕੋਲ ਬੇਸਹਾਰਾ ਬਜ਼ੁਰਗ, ਲਵਾਰਸ, ਜਿਹੜੇ ਮੰਦਬੁੱਧੀ ਵੀਰ ਰਹਿ ਰਹੇ ਨੇ, ਉਹਨਾਂ ਦੀ ਸਾਰੀ ਸੇਵਾ ਸੰਭਾਲ, ਦੇਖਭਾਲ ਇੱਥੇ ਆਪ ਸਭ ਸੰਗਤ ਦੇ ਸਹਿਯੋਗ ਨਾਲ ਚੱਲ ਰਹੀ ਆ। ਗੁਰੂ ਸਾਹਿਬ ਦੀ ਕਿਰਪਾ ਨਾਲ ਇੱਥੇ ਜਿਹੜੀ ਵੀ ਉਹਨਾਂ ਨੂੰ ਲੋੜ ਹੁੰਦੀ ਆ ਰੋਟੀ ਪਾਣੀ ਦੀ, ਪ੍ਰਸ਼ਾਦਾ ਪਾਣੀ ਦੀ, ਉਹ ਸਾਰੀਆਂ ਲੋੜਾਂ ਪੂਰੀਆਂ ਕੀਤੀ ਜਾਂਦੀਆਂ ਵਾ। ਉਹ ਸਾਰਾ ਹੀ ਸਹਿਯੋਗ ਤੁਹਾਡੇ ਸਹਿਯੋਗ ਦੇ ਨਾਲ ਸਾਰੀਆਂ ਸੇਵਾਵਾਂ ਚੱਲਦੀਆਂ ਨੇ। ਤੇ ਅੱਜ ਜਿਸ ਬਜ਼ੁਰਗ ਨੂੰ ਤੁਸੀਂ ਦੇਖ ਰਹੇ ਹੋ, ਇਹਨਾਂ ਦਾ ਨਾਮ ਹੈ ਗੁਰਜੀਤ ਸਿੰਘ। ਤੇ ਬਾਬਾ ਜੀ ਨੂੰ ਅਸੀਂ ਕਰੀਬ ਪੰਜ ਜੂਨ ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਲੈ ਕੇ ਆਏ ਸੀ ਪਿੰਡ ਹਕੀਮਪੁਰ ਤੋਂ, ਕਲਾਨੌਰ ਰੋਡ ਤੋਂ, ਜ਼ਿਲ੍ਹਾ ਗੁਰਦਾਸਪੁਰ। ਤੇ ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਲੈ ਕੇ ਆਏ ਸੀ, ਕਰੀਬ ਅੱਜ ਤੋਂ ਚਾਰ ਸਾਢੇ ਚਾਰ ਸਾਲ ਪਹਿਲਾਂ ਲੈ ਕੇ ਆਏ ਸੀ। ਉਦੋਂ ਜਿਹੜਾ ਸਾਡਾ ਇਹ ਸੇਵਾ ਘਰ ਸੀ, ਆਸ਼ਰਮ ਸੀ, ਪਿੰਡ ਜਫਰਵਾਲ ਦੇ ਵਿੱਚ ਚੱਲਦਾ ਸੀ, ਉੱਥੇ ਜਿਹੜੀ ਇਹਨਾਂ ਦੀ ਦੇਖਭਾਲ ਕੀਤੀ ਜਾਂਦੀ ਸੀ ਸਾਰੀ। ਤੇ ਉਦੋਂ ਇਹਨਾਂ ਬਜ਼ੁਰਗਾਂ ਨੂੰ ਅਸੀਂ ਲੈ ਕੇ ਆਏ ਸੀ। ਇਹਨਾਂ ਦੇ ਜਿਹੜੇ ਹਾਲਾਤ ਨੇ ਉਦੋਂ ਵੀ ਇਦਾਂ ਹੀ ਸੀ, ਲਵਾਰਸ ਹਾਲਾਤ ਸਾਨੂੰ ਮਿਲੇ ਸੀ। ਉੱਥੇ ਡੇਰਾ ਸੀ ਜੀ ਪਿੰਡ ਹਕੀਮਪੁਰ ਸਰਦਾਰ ਬਲਜਿੰਦਰ ਸਿੰਘ ਹੋਣਾ ਦਾ, ਉੱਥੇ ਉਹਨਾਂ ਨੂੰ ਆਪਣੇ ਲਵਾਰਸ ਹਾਲਾਤ ਵਿੱਚ ਮਿਲੇ ਸੀ। ਬੰਦ ਕਰੀ। ਇਹ ਉਦੋਂ ਕਰੀਬ ਅਸੀਂ ਅੱਜ ਤੋਂ ਚਾਰ ਸਾਢੇ ਚਾਰ ਸਾਲ ਪਹਿਲਾਂ ਸਰਦਾਰ ਬਲਜਿੰਦਰ ਸਿੰਘ ਹੋਣਾ ਦੇ ਘਰੋਂ ਲੈ ਕੇ ਆਏ ਸੀ। ਡੇਰਾ ਸੀ ਉਹਨਾਂ ਦਾ ਹਕੀਮਪੁਰ ਰੋਡ ਤੇ, ਪਿੰਡ ਹਕੀਮਪੁਰ ਸੋਰੀ। ਉੱਥੇ ਉਹਨਾਂ ਨੂੰ ਲਵਾਰਸ ਹਾਲਾਤ ਵਿੱਚ ਮਿਲੇ ਸੀ। ਕਰੀਬ ਉਹਨਾਂ ਦੱਸਣ ਮੁਤਾਬਕ ਕਿ ਤਿੰਨ ਚਾਰ ਦਿਨ ਤੋਂ ਉੱਥੇ ਉਹਨਾਂ ਦੇ ਡੇਰੇ ਤੇ ਫਿਰਦੇ ਪਏ ਸੀ ਤੇ ਉਹਨਾਂ ਨੇ ਆਪਣੇ ਘਰ ਇਹਨਾਂ ਨੂੰ ਪਨਾਹ ਦਿੱਤੀ, ਪ੍ਰਸ਼ਾਦਾ ਪਾਣੀ, ਰੋਟੀ ਪਾਣੀ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਸਾਡੀ ਟੀਮ ਵੱਲੋਂ ਜਾ ਕੇ ਉੱਥੇ ਬਾਪੂ ਜੀ ਨਾਲ ਗੱਲਬਾਤ ਕੀਤੀ ਅਤੇ ਇਹਨਾਂ ਨੂੰ ਲੈ ਕੇ ਆਏ। ਬਾਪੂ ਜੀ ਉਦੋਂ ਵੀ ਇਹ ਥੋੜੇ ਦਿਮਾਗੀ ਤੌਰ ਤੇ ਪਰੇਸ਼ਾਨ ਸੀ, ਗੱਲਬਾਤ ਪੂਰੀ ਸਮਝ ਨਹੀਂ ਸੀ ਆਉਂਦੀ। ਤੇ ਬਾਪੂ ਜੀ ਆਪਣਾ ਨਾਂ ਗੁਰਜੀਤ ਸਿੰਘ ਦੱਸਦੇ ਸੀ। ਬਾਪੂ ਜੀ, ਮਾਤਾ ਨਾਂ ਕੀ ਸੀ?
ਆਗਿਆ ਕੌਰ।
ਪਿਤਾ ਨਾਂ?
ਤੇਰਾ ਨਾਮ ਮੋਹਨ ਸਿੰਘ।
ਮਾਤਾ ਨਾਂ ਆਗਿਆ ਕੌਰ ਦੱਸਦੇ ਨੇ ਤੇ ਪਿਤਾ ਨਾਂ ਮੋਹਨ ਸਿੰਘ। ਕਿੰਨੇ ਭਰਾ ਤੁਸੀਂ?
ਅਸੀਂ ਚਾਰ ਭਰਾ ਹੈਗੇ ਹਾਂ।
ਚਾਰ ਭਰਾ। ਕਿੱਥੋਂ ਰਹਿਣ ਵਾਲੇ ਜੇ?
ਅੰਬਾਲਾ ਕੈਂਟ।
ਅੰਬਾਲਾ ਕੈਂਟ। ਇਹ ਚਾਰ ਭਰਾ ਨੇ ਜੀ। ਤੇ ਨਾਂ ਕੀ ਉਹਨਾਂ ਦਾ?
ਆਗਿਆ ਕੌਰ।
ਨਹੀਂ, ਭਰਾਵਾਂ ਨਾਂ ਪਤਾ?
ਭਰਾ ਦਾ ਨਾਮ ਮੋਹਨ ਸਿੰਘ।
ਨਹੀਂ, ਉਹ ਤਾਂ ਡੈਡੀ ਦਾ ਨਾਂ ਸੀ।
ਹਾਂਜੀ ਹਾਂਜੀ।
ਭਰਾ ਦਾ ਨਾਂ?
ਨਹੀਂ ਪਤਾ?
ਨਹੀਂ ਪਤਾ।
ਭੁੱਲ ਗਿਆ?
ਹਾਂਜੀ।
ਇਹ ਸੰਗਤ ਜੀ ਥੋੜਾ ਦੱਸ ਦਈਏ ਵੀ ਇਹ ਬਜ਼ੁਰਗ ਥੋੜੇ ਨਾ ਜਿੱਦਾਂ ਮੌਸਮ ਚੇਂਜ ਹੁੰਦਾ ਜਦੋਂ ਵੀ, ਤੇ ਇਹਨਾਂ ਨੂੰ ਆਪਣੀ ਯਾਦਾਸ਼ਤ ਭੁੱਲ ਜਾਂਦੀ ਹੈ ਜਾਂ ਵਿੱਚੋਂ ਕਈ ਵਾਰੀ ਹਾਈਪਰ ਹੋ ਜਾਂਦੇ ਨੇ, ਇਹਨਾਂ ਨੂੰ ਗੱਲਬਾਤ ਦਾ ਨਹੀਂ ਪਤਾ ਲੱਗਦਾ, ਜਾਣ ਪਛਾਣ ਭੁੱਲ ਜਾਂਦੀ ਆ। ਤੁਸੀਂ ਵੀ ਆਓਗੇ ਜਾਂ ਇਹਨਾਂ ਨੇ ਤੇ ਸਾਰਿਆਂ ਨੂੰ ਬੜੇ ਹੱਸ ਕੇ ਮਿਲਣਾ ਵਾ, ਹਰ ਇੱਕ ਨੂੰ ਸਤਿ ਸ੍ਰੀ ਅਕਾਲ ਫਤਿਹ ਬੁਲਾਉਣੀ ਹੈ ਜੀ। ਤੇ ਸਾਡਾ ਸਿਰਫ ਵੀਡੀਓ ਬਣਾਉਣ ਦਾ ਇਹੀ ਮਕਸਦ ਆ ਕਿ ਇਹ ਬਜ਼ੁਰਗ ਕਰੀਬ ਸਾਡੇ ਕੋਲ ਚਾਰ ਸਾਢੇ ਚਾਰ ਸਾਲ ਤੋਂ ਇੱਥੇ ਇਸ ਟਾਈਮ ਪਿੰਡ ਲੇਲ ਵਿੱਚ ਰਹਿ ਰਹੇ ਨੇ। ਇੱਥੇ ਇਹਨਾਂ ਦੀ ਸਾਰੀ ਦੇਖਭਾਲ ਸੇਵਾ ਸੰਭਾਲ ਕੀਤੀ ਜਾਂਦੀ ਆ, ਜਿੰਨੀ ਕਿ ਸਾਡੇ ਕੋਲ ਆ, ਦਵਾਈਆਂ ਦੀ ਆ, ਇਹਨਾਂ ਦੀ ਪਰਮਾਨੈਂਟ ਦਵਾਈਆਂ ਚੱਲਣ ਡੀਆਂ ਵਾ, ਪ੍ਰਸ਼ਾਦਾ ਪਾਣੀ ਚੱਲਦਾ ਪਿਆ। ਪਰ ਫਿਰ ਵੀ ਕਿਤੇ ਨਾ ਕਿਤੇ ਬੰਦੇ ਦਾ ਦਿਲ ਕਰਦਾ ਮੈਂ ਆਪਣੇ ਘਰ ਜਾਵਾਂ, ਆਪਣੇ ਪਰਿਵਾਰ 'ਚ ਜਾਵਾਂ। ਤੇ ਇਹ ਵੀ ਬਜ਼ੁਰਗ ਇਦਾਂ ਨੇ, ਕਦੇ ਕਦਾਈ ਕਹਿੰਦੇ ਨੇ ਮੈਂ ਆਪਣੇ ਪਿੰਡ ਜਾਣਾ ਵਾਂ, ਭਰਾ ਜਾਂ ਪਰਿਵਾਰ ਨੂੰ ਮਿਲਣਾ ਵਾਂ। ਤੇ ਸਾਨੂੰ ਬਹੁਤਾ ਕੁਝ ਨਾ ਜਾਣਦੇ ਹੋਏ ਅਸੀਂ ਇਸੇ ਕਰਕੇ ਅੱਗੇ ਵੀਡੀਓ ਪਾਈ ਸੀ ਇੱਕ ਵਾਰੀ, ਤੇ ਉਦੋਂ ਵੀ ਸਾਨੂੰ ਇਸ ਬਾਰੇ ਬਜ਼ੁਰਗ ਬਾਰੇ ਕੋਈ ਨਹੀਂ ਸੀ ਜਾਣਕਾਰੀ ਮਿਲੀ, ਤੇ ਅਸੀਂ ਤਾਂ ਕਰਕੇ ਉਹ ਸਾਡੇ ਕੋਲ ਰਹਿ ਰਹੇ ਸੀ। ਅੱਜ ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਵੀ ਬਜ਼ੁਰਗ ਇਹ ਆਪਣੇ ਘਰ ਪਹੁੰਚ ਸਕਣ, ਕਿਉਂਕਿ ਸਾਡੀ ਇੱਥੇ ਦੀ ਸੇਵਾ ਕਰਦੇ ਪਏ, ਇਹਦਾ ਮਕਸਦ ਨਹੀਂ ਵੀ ਅਸੀਂ ਸਾਰੇ ਬਜ਼ੁਰਗ ਕਵਰ ਕਰਕੇ ਰੱਖੀ ਜਾਈਏ ਜਿਹੜੀ ਸਾਡੇ ਕੋਲ ਸੇਵਾ ਦੀ ਕਰਦੇ ਪਏ ਆ, ਪਰ ਇਹ ਬਜ਼ੁਰਗ ਆਪਣੇ ਘਰਾਂ 'ਚ ਜਿਹੜੇ ਪਰਿਵਾਰ ਨੂੰ ਮਿਲਣ, ਸ਼ਾਇਦ ਇਹਨਾਂ ਦਾ ਪਰਿਵਾਰ ਇਹਨਾਂ ਨੂੰ ਲੱਭਦਾ ਹੋਵੇ ਤੇ ਉਹਨਾਂ ਨੂੰ ਇਸ ਤੇ ਨਾ ਪਤਾ ਲੱਗ ਸਕੇ। ਤੇ ਇਹ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਜੋ ਕਿ ਇਹ ਬਜ਼ੁਰਗ ਆਪਣੇ ਘਰ ਜਾ ਸਕਣ ਤੇ ਆਪਣੇ ਪਰਿਵਾਰ 'ਚ ਮਿਲ ਸਕਣ। ਬਾਕੀ ਜਿਹੜੀ ਸਾਡੇ ਕੋਲ ਸੇਵਾਵਾਂ ਗੁਰੂ ਸਾਹਿਬ ਲੈ ਰਹੇ ਨੇ, ਅਸੀਂ ਕਰਦੇ ਪਏ ਹਾਂ, ਜਿੰਨਾ ਚਿਰ ਸਾਡੇ ਕੋਲ ਸਵਾਸ ਨੇ ਸੇਵਾ ਕਰਨ ਦੇ ਅਸੀਂ ਬੁ- ਜ਼ਰੂਰ ਕਰਾਂਗੇ ਜੀ। ਤੇ ਬਾਬਾ ਜੀ ਕਿੱਦਾਂ ਪਿੰਡ ਨੂੰ ਘਰ ਨੂੰ ਜਾਣਾ?
ਜਾਣਾ ਹੈ ਵੀਰ ਜੀ।
ਜਾਣਾ?
ਜੀ।
ਤੇ ਵੇਖੋ ਜੀ, ਦਿਲ ਤੇ ਹਰ ਇੱਕ ਦਾ ਕਰਦਾ ਉਹ ਜਾਣ ਨੂੰ, ਪਰ ਹਾਲਾਤ ਕੁਝ ਇਹੋ ਜਿਹੇ ਬਣ ਜਾਂਦੇ ਆ ਜਦੋਂ ਸਮਾਂ ਸਮਰੱਥ ਨਹੀਂ ਹੁੰਦਾ ਜੀ।
ਆਗਿਆ
ਇਸ ਕਰਕੇ ਅਸੀਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਹ ਬਜ਼ੁਰਗ ਆਪਣੇ ਘਰ ਜਾ ਸਕਣ। ਕਿਸੇ ਨੂੰ ਵੀ ਇਸ ਬਜ਼ੁਰਗ ਬਾਰੇ ਕੋਈ ਜਾਣਕਾਰੀ ਹੋਵੇ, ਸਾਡੇ ਨੰਬਰ ਹਨ ਨੱਬੇ ਚਾਰ ਸੌ ਦਸ ਪਚਵੰਜਾ ਦੋ ਛਪੰਜਾ, ਛਿਆਨਵੇਂ ਚਾਰ ਸੌ ਅਠਾਹਠ ਪੈਂਹਠ ਪੰਜ ਸੌ। ਤੇ ਜਦੋਂ ਇਹ ਬਜ਼ੁਰਗ ਸਾਡੇ ਕੋਲ ਆਏ ਸੀ ਉਦੋਂ ਇਹਨਾਂ ਦੀਆਂ ਪੂਰੀਆਂ ਫਿਰ ਜੜਾਵਾਂ ਵੱਜੀਆਂ ਸੀ। ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਸਕਰੀਨ ਦੇ ਵਿੱਚ ਵੀਡੀਓ ਲਾ ਸਕੀਏ, ਉਹਦੀ ਫੋਟੋਆਂ ਲਾ ਸਕੀਏ ਕਿੱਦਾਂ ਇਹਨਾਂ ਦੇ ਹਾਲਾਤ ਸੀ। ਉਦੋਂ ਵੀ ਇਹਨਾਂ ਨੂੰ ਪੂਰਾ ਮੈਂਟਲੀ ਸਟੇਬਲ ਨਹੀਂ ਸੀ ਹੈਗੇ, ਤੇ ਅੱਜ ਵੀ ਇਹ ਇੰਨੇ ਕੁ ਫਿਰ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਹੋ ਗਏ ਨੇ ਵੀ ਆਪਣਾ ਪ੍ਰਸ਼ਾਦਾ ਪਾਣੀ, ਨਹਾ ਇਸ਼ਨਾਨ, ਦਿਨ 'ਚ ਭਾਵੇਂ ਠੰਡ ਹੋਵੇ ਗਰਮੀ ਹੋਵੇ, ਇਹਨਾਂ ਨੇ ਰੋਜ਼ ਹੀ ਇਸ਼ਨਾਨ ਪਾਣੀ ਕਰਨਾ ਵਾ, ਰੋਜ਼ ਹੀ ਕੱਪੜੇ ਵਸਤਰ ਚੇਂਜ ਕਰਨੇ ਨੇ। ਇੰਨੀ ਗੁਰੂ ਦੀ ਕਿਰਪਾ ਇਹਨਾਂ ਤੇ। ਇੰਨੀ ਕੁ ਬੇਨਤੀ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।